ਲਓ ਵੀ ਨਿੰਮੇ ਦਾ ਪਰਨਾ ਬੰਨ੍ਹਣ ਲੱਗ ਗਿਆ ਦੋ ਬੰਦੇ। ਨਿੰਮੇ ਦਾ ਇੰਨਾ ਖਿਆਲ ਰੱਖਿਆ ਜਾ ਰਿਹਾ। ਦੋ ਬੰਦੇ ਪਰਨਾ ਬੰਨ੍ਹਣ, ਤਿੰਨ ਬੰਦੇ ਖੜੇ ਪਿੱਛੇ ਦੇਖਣ ਲੱਗੇ ਹੋਏ ਹੈ ਨਿੰਮੇ ਦੀ ਚੜ੍ਹਾਈ। ਆਹ ਜਹਾਜ਼ ਲੱਗਿਆ ਸਾਨੂੰ, ਜਿਹਦੇ 'ਚ ਅਸੀਂ ਜਾਣਾ। ਫਿਰ ਮੈਂ ਦੱਸਾਂ ਕਾਹਤੇ ਚੈੱਕ ਕਰਦੇ ਪਾਸਪੋਰਟ, ਪਤਾ ਕਿਉਂ? ਕਿਉਂ? ਕਈ ਵਾਰ ਜਿੱਥੇ ਆਪਾਂ ਬੈਠੇ ਹੁੰਦੇ ਆ, ਜੇ ਉੱਥੇ ਭੁੱਲ ਜਾ ਬੰਦਾ ਪਾਸਪੋਰਟ। ਅੰਦਰ ਵੜੀਏ ਜਹਾਜ਼ ਦੇ ਵਿੱਚ, ਹੁਣ ਤਾਂ ਵੱਡਾ ਜਹਾਜ਼ ਆ ਇਹ ਛੋਟੇ ਨਾਲੋਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੰਮਾ ਭਾਈ ਬਿਮਾਰ ਚੱਲ ਰਿਹਾ ਟੂਰ ਪਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਇਹਦਾ ਸਿਰ ਦੁਖੀ ਜਾ ਰਿਹਾ, ਗੈਸ, ਪਤਾ ਨਹੀਂ ਹੁਣ ਕੀ ਚੱਕਰ ਹੋਇਆ ਹੋਇਆ। ਸਾਰਾ ਟੂਰ ਦਾ ਖਤਮ ਹੋ ਗਿਆ ਨਿੰਮੇ ਦਾ।
ਹਾਂ, ਹੋਰ ਯਾਰ।
ਮੇਰਾ ਵੀ ਥੋੜਾ ਗਲਾ ਅੰਦਰ ਭਾਰੀ ਭਾਰੀ ਜਿਹਾ ਹੋਇਆ ਜਿੱਦਾਂ ਅੰਦਰ ਨਾ।
22 ਤਰੀਕ ਦਾ ਹੋਇਆ ਵਾ ਬਿਮਾਰ ਮੈਂ।
ਹੈ ਕਿੰਨੀ ਦਾ?
22 ਤਰੀਕ ਦਾ।
ਤੇ ਅੱਜ ਚੱਲੇ ਆ ਜੀ ਹੁਣ ਆਪਣਾ ਇੱਥੋਂ ਇੰਡੀਆ। ਸਾਰਾ ਸਫ਼ਰ ਦਿਖਾਵਾਂਗੇ, ਗੱਲਾਂ ਬਾਤਾਂ ਦਿਖਾਵਾਂਗੇ, ਸਿੰਗਾਪੁਰ ਐਂਟਰੀ ਲੈਣੀ ਉਹ ਵੀ ਦਿਖਾਵਾਂਗੇ। ਤੇ ਕਿੰਨਾ ਮੀਂਹ ਪਿਆ ਦੇਖਿਆ ਨਾ?
ਹਾਂ, ਮੈਂ ਦੇਖਿਆ।
ਹੈਂ, ਬਹੁਤ ਮੀਂਹ ਪਿਆ।
ਮੀਂਹ ਤਾਂ ਕਾਫੀ ਪਿਆ।
ਇਹ ਕਾਹਤੇ ਪਿਆ ਪਤਾ?
ਹੂੰ, ਅਸੀਂ ਜਾਣਾ, ਆਪਾਂ ਜਾਣਾ ਹੈ।
ਚੱਲੇ ਆਪਾਂ ਤਾਂ ਕਰਕੇ ਪਿਆ।
ਉਦਣ ਵੀ ਪਿਆ ਤਾਂ ਜਿੱਦਣ ਆਏ ਤੇ।
ਹਾਂ, ਉਦੋਂ ਖੁਸ਼ੀ 'ਚ ਪਿਆ, ਅੱਜ ਗਮੀ 'ਚ ਪਿਆ।
ਹਾਂ ਹਾਂ ਹਾਂ। ਉਹ ਕਹਿੰਦੇ ਜਾਓ ਨਾ।
ਹਾਂ, ਸਾਡੀ ਜਿਹੜੀ ਟੈਕਸੀ ਆ ਰਹੀ 3 ਵਜੇ ਵਾਲੀ ਹੈ, ਤੜਕੇ 3 ਵੱਜ ਗਏ। ਸੁੱਤਾ ਮੈਂ ਤਾਂ ਮਤਲਬ ਜਾਂ ਥੋੜ੍ਹੀ ਜਿਹੀ ਵਿੱਚ ਅੱਖ ਜਿਹੀ ਲੱਗਣ ਲੱਗੀ ਸੀ, ਮੈਂ ਛੱਡ ਕੇ ਉਹਨੂੰ ਸੌਣਾ ਹੁਣ। ਤੇ ਚੱਕੇ ਹੁਣ ਸਮਾਨ ਫਿਰ ਕਮਰਾ ਅਸੀਂ ਸਾਰਾ ਕੰਟਰੋਲ ਕਰ ਲਿਆ।
ਹਾਂ ਬਾਈ ਹਾਂ।
ਇੱਕ ਵਾਰ ਫਿਰ ਜਾਂਦੇ ਜਾਂਦੇ ਫਿਰ ਦੇਖ ਲਾਂਗੇ।
ਹੂੰ।
ਟੇਚੇ ਉੱਧਰ ਪੈਕ ਕਰਕੇ ਰੱਖਤੇ। ਚਲੋ ਚੱਕੇ, ਚਲੋ ਭਾਈ ਮੇਸ਼ੀ, ਚਲੋ।
ਚਲੋ ਵੀਰੇ ਚਲੋ।
ਮੇਰੇ ਕੋਲ 2.5 ਕਿਲੋ weight ਵੱਧ ਗਿਆ।
ਮੈਂ ਫੋਟੋ ਲੈ ਕੇ ਜਾਊਂਗਾ।
ਤੇ ਦੇਖਦੇ ਹੁਣ ਏਅਰਪੋਰਟ ਉੱਪਰ ਜਾ ਕੇ। ਮੈਂ ਟੋਟਲ ਸਾਰਾ ਲਾਵਾਂ ਲੈਪਟਾਪ ਵਿੱਚ ਮਿਲਾ ਕੇ, ਜਿਹੜੀ ਪਿੱਛੇ ਪਾਈ ਆ ਬੈਗ ਮਿਲਾਵਾਂ ਤਾਂ 20 ਕਿਲੋ weight ਬਣਦਾ। ਸਾਡੀ ਜਿਹੜੀ ਏਅਰਲਾਈਨ ਆ, ਸਕੂਟ ਏਅਰਲਾਈਨ ਹੈ, ਉਹਦੇ ਵਿੱਚ ਸਿਰਫ 10 ਕਿਲੋ ਅਲਾਊਡ ਆ।
ਸਾਡੇ ਸਾਰੇ ਬੰਦੇ ਦਾ weight ਜ਼ਿਆਦਾ ਹੈ।
ਹਾਂ, ਚਲੋ ਫਿਰ ਬਾਹਰ ਟੈਕਸੀ ਆ ਗਈ ਸਾਡੀ। ਆਜੋ ਭਾਈ, ਆਜੋ ਸੰਗਤੋ, ਆਜੋ। ਦੇਖਿਓ, ਚਲੋ ਆ ਗਈ ਟੈਕਸੀ, ਆ ਗਈ ਬਾਹਰ। ਚਲੋ ਨਿੰਮੇ।
ਹਾਂ, ਕੀ ਵੀ ਲੈਣੀ ਆਪਾਂ ਨੇ?
ਹਾਂ, ਚਾਬੀ ਉੱਧਰ। ਲੋ ਭਾਈ, ਕੁਲਦੀਪ ਭਾਜੀ ਨੂੰ ਥਾਈਲੈਂਡ ਬਹੁਤ ਪਸੰਦ ਆਇਆ। ਇਹ ਕਹਿੰਦਾ ਮੈਂ ਤਾਂ ਹੁਣ ਇੱਕ ਮਹੀਨਾ ਇੱਥੇ ਲਾ ਕੇ ਜਾਣਾ। ਠੀਕ ਹੈ ਭਾਜੀ, ਫਿਰ ਬੰਦਾ ਬਾਹਰ ਆ ਗਿਆ ਸਾਡਾ। ਠੀਕ ਹੈ ਜੀ।
ਠੀਕ ਹੈ ਜੀ, ਟੈਕਸੀ ਖੜੀ ਆ ਉਹਨਾਂ ਦੀ।
ਅੱਜ ਥੱਲੇ ਬਾਹਰ ਆ ਗਈ। ਚਲੋ,
ਕਿੰਨੇ ਵਜੇ ਪਟਿਆਲੇ ਕੱਲ੍ਹ ਨੂੰ?
ਜਿਹੜੀ ਟੈਕਸੀ ਹੁੰਦੀ ਨਾ ਇੱਥੋਂ ਪਤਾਇਆ ਤੋਂ ਲੈ ਕੇ ਏਅਰਪੋਰਟ ਤੱਕ ਦੀ 2000 ਦੀ ਹੁੰਦੀ ਆ, ਆਪਾਂ ਨੂੰ 1700 ਬਾਟ ਦੀ ਮਿਲੀ। ਪਰਮ ਭਾਜੀ ਨੇ ਕਰਵਾਤੀ ਸਾਡੇ ਵਾਸਤੇ। ਚਲੋ ਬੈਠੋ ਬੈਠੋ ਸਾਰੇ ਜਣੇ।
ਲਓ ਜੀ, ਪੁੱਜ ਚੱਲੇ ਆ ਜੀ ਸਵਰਨ ਭੂਮੀ ਏਅਰਪੋਰਟ। ਸਭ ਤੋਂ ਬੜਾ ਟਾਈਮ ਹੈ ਤੜਕੇ ਦਾ ਯਾਰ।
1.5 ਘੰਟੇ ਹੋ ਚੱਲੇ।
ਹਾਂ ਬਾਈ, ਇਹ ਵੀ 120 ਕਿਲੋਮੀਟਰ 1.5 ਘੰਟੇ ਚ ਮਾਰਿਆ ਇਹਨੇ, ਬੜੀ ਤੇਜ਼ ਆਈ।
ਰਾਤ ਦਾ ਫਰਕ ਹੈ।
ਉਹ ਲੱਗ ਦੇਖਣ ਜਹਾਜ਼।
ਰਾਤ ਦਾ ਫਰਕ ਹੈ, ਟ੍ਰੈਫਿਕ ਨਹੀਂ ਹੈਗੀ ਯਾਰ।
ਨਹੀਂ ਟ੍ਰੈਫਿਕ ਆ ਯਾਰ, ਉਹ ਟੂ ਨਹੀਂ ਰਹੀ ਜਾਂਦੀ ਫਿਰ।
ਹਾਂ।
ਹੋਰ ਭਾਈ ਆ ਜਾਓ ਵੀ ਆ ਜਾਓ, ਨਵੇਂ ਚੱਕੋ ਸਮਾਨ ਪਿੱਛੇ ਫਿਰ।
ਆਇਆ ਤਾਂ ਠੀਕ।
ਭਾਜੀ ਉਹਦੇ ਪੈਸੇ ਵੀ ਦੇਣੇ ਆ। ਲੈ ਵੀ ਹੁਣ ਤਾਂ ਮੁੰਡੇ ਨੂੰ ਪਤਾ ਲੱਗ ਗਿਆ, ਪਹਿਲਾਂ ਸਿੱਧਾ ਹੀ ਇਨਫੋਰਮੇਸ਼ਨ ਉਹਦੇ ਪਰ ਲੱਗ ਗਿਆ, ਲਿਖ ਕੇ ਆਉਣ ਲੱਗ ਗਿਆ। ਅਸੀਂ ਹੁਣ ਸਾਰੇ ਖੜੇ ਆ, ਬੋਰਡਿੰਗ ਕਦ ਸਟਾਰਟ ਹੋਊਗੀ, ਕਦ ਅਸੀਂ ਸਾਰਾ ਪੜਾਅ ਪੂਰੇ ਕਰਦੇ ਕਰਦੇ ਉੱਤਰ ਨਿਕਲਾਂਗੇ। ਜਿਵੇਂ ਟਾਈਮ ਬਣ ਜਾਣਾ ਨੂੰ ਆਪਣਾ ਕੌਣ ਹੈ ਪਰਮੇਸ਼ਰ, ਨਿੰਮੇ ਦਾ ਪਰਨਾ ਤਾਂ ਬੰਨ ਦੁਆਲੇ, ਪਰਨਾ ਬੰਨ ਨਿੰਮੇ ਦਾ ਦੁਆਲੇ।
ਹੈ
ਉਹਨਾਂ ਰੱਖ ਲਓ, ਪਾਣੀ ਪਾਸੇ ਰੱਖ ਉੱਧਰ ਰੱਖ।
ਲਓ ਵੀ ਨਿੰਮੇ ਦਾ ਪਰਨਾ ਬੰਨਣ ਲੱਗਿਆ ਦੋ ਬੰਦੇ, ਨਿੰਮੇ ਦਾ ਇੰਨਾ ਖਿਆਲ ਰੱਖਿਆ ਜਾ ਰਿਹਾ। ਦੋ ਬੰਦੇ ਪਰਨਾ ਬੰਨਣੇ, ਤਿੰਨ ਬੰਦੇ ਖੜੇ ਪਿੱਛੇ ਦੇਖਣ ਲੱਗੇ ਹੋਏ। ਹੈ ਨਿੰਮੇ ਦੀ ਚੜ੍ਹਾਈ,
ਇਹਨੂੰ ਫਸਾ ਦੋ ਕਿਸੇ ਨੂੰ,
ਇਹ ਕਿਸੇ ਕਿਸੇ ਦੀ ਚੜ੍ਹਾਈ ਹੁੰਦੀ ਨਿੰਮੇ।
ਛੱਡ ਦੇ ਮੂੰਹ ਚੋਂ ਹੁਣ।
ਇਹ ਤੇਰੀ ਏਅਰਪੋਰਟ ਪਰ ਦੇਲਾ ਪਰਨਾ ਬੰਨਣ ਲੱਗੇ ਤੇਰਾ।
ਇਹ ਬਾੜ ਤਾਂ
ਹਾਂ ਲਓ ਜੀ, ਸਾਡਾ ਸਿਕਿਉਰਿਟੀ ਚੈੱਕਅਪ ਹੋ ਗਿਆ ਤੇ ਹੁਣ ਹੋਊਗਾ ਇਮੀਗ੍ਰੇਸ਼ਨ, ਉਹ ਕਰਵਾ ਕੇ ਅੱਗੇ ਨਿਕਲੀਏ। ਲਓ ਜੀ, ਸਾਡਾ ਸਾਰਾ ਕੁਝ ਕਲੀਅਰ ਹੋ ਗਿਆ, ਬੋਰਡਿੰਗ ਪਾਸ ਪੂਸ ਮਿਲ ਗਏ ਸਾਰਿਆਂ ਨੂੰ। ਨਿੰਮੇ ਨੂੰ ਦੋ ਦੇ ਦਿੱਤਾ ਬੋਰਡਿੰਗ ਪਾਸ, ਹੈਂ ਸਭ ਨੂੰ ਦੋ ਦੋ ਦਿੱਤੇ।
ਹਾਂ।
ਦੇਖ ਲਓ ਭਾਈ, ਫੋਟੋ ਫੋਟੋ ਖਿੱਚ ਲਓ ਇੱਥੇ, ਇੱਕ ਯਾਦਗਾਰ ਬਣਾਈ ਇਹਨਾਂ ਨੇ ਇੱਥੇ ਆਹ ਮੂਹਰੇ ਦੀ ਦਿਨ ਚੜ੍ਹ ਗਿਆ ਯਾਰ, ਸਾਰੀ ਰਾਤ
ਦੇਖੋ ਬੰਦ ਭਾਈ ਬੰਦ।
ਆ ਕਹਿੰਦੇ ਮਸਾਲੇ ਦਾ ਪੂਰੀ ਆ ਬੰਦ ਕਾ ਖੋਲਾ ਲਿਆ ਤਾਂ।
ਜਾਗ। ਹੈਂ ਇਹ ਤਾਂ ਮੇਰਾ ਉਹਦਾ ਉਸ ਪਲੇਨ ਦੇ ਵਿੱਚ ਮੇਰੇ ਵਾਲਾ ਬੈਗ ਖਲਾ ਲਿਆ ਤੇ ਇਹਦੇ ਵਿੱਚ ਨਾ ਉਹ ਕਰੀਮਾਂ ਪਈਆਂ ਹੁੰਦੀਆਂ ਤੇਰਾ ਉਹ ਇੰਨੀ ਦਾ ਚੈਕਿੰਗ ਹੁੰਦੀ ਯਾਰ, ਸਪੈਸ਼ਲ ਬੰਦਾ ਨਾ। ਮੇਰੇ ਬੈਗ ਦੇ ਵਿੱਚ ਨਾ ਉਹ ਕੋਲਗੇਟ, ਦੋ ਕਰੀਮਾਂ, ਪਰ ਹੈ 100 ml ਤੋਂ ਘੱਟ ਦੀਆਂ ਜਿਹੜੀਆਂ, 100 ml ਤੋਂ ਘੱਟ ਹੋਣੀਆਂ ਚਾਹੀਦੀਆਂ ਕਰੀਮਾਂ ਭਾਜੀ। ਜੇ ਆਪਾਂ ਉਹਦੇ ਵਿੱਚ ਜਾਂਦੇ ਨਾ 100 ਗ੍ਰਾਮ ਤੋਂ ਜ਼ਿਆਦਾ ਕਰੀਮ ਅਲਾਉਡ ਨਹੀਂ ਕਰਦੇ ਹੈਗੇ। ਉਹ ਸ਼ੱਕ ਪਈ ਕਹਿੰਦੀ 100 ਗ੍ਰਾਮ ਸ਼ਾਇਦ ਜ਼ਿਆਦਾ ਹੋਊਗੀ। ਇੱਕ ਮੈਡੀਸਨ ਤੇ ਟੌਫੀਆਂ ਲੈਣੀਆਂ, ਉਹ ਵੀ ਏਅਰਪੋਰਟ ਪਰ। ਤੇ ਮੈਂ ਤਾਂ ਪਰਮੇਸ਼ਰ ਬੈਠ ਗਏ ਆ ਭਾਈ, ਤੁਸੀਂ ਟੌਫੀਆਂ ਲਿਆਓ ਪਹਿਲਾਂ।
ਵੀ ਰਾਤ ਹੋ ਗਈ ਅਸੀਂ।
ਜੇ ਕੋਈ ਆਪਣਾ ਇਲੈਕਟ੍ਰੋਨਿਕ ਸਮਾਨ ਲੱਤਾ ਕੋਈ, ਉਹ ਸਾਹਮਣੇ ਵੈਟ ਰਿਫੰਡ ਹੈ, ਇੱਧਰ ਲਿਖਿਆ ਹੋਇਆ ਇੱਥੇ ਵੈਟ ਰਿਫੰਡ। ਉਹ ਜਿਹੜਾ ਟੈਕਸ ਹੁੰਦਾ ਉੱਪਰ ਵੀ ਵਾਪਸ ਮਿਲ ਜਾਂਦਾ ਫਿਰ।
ਓਕੇ।
ਹਾਂ, ਜਿਵੇਂ ਤੇ ਪਿੱਛੇ ਕੈਮਰਾ ਲੱਤਾ ਤਾ ਮੈਂ ਇੱਕ, ਉਹਦੇ ਮੈਨੂੰ ਤਿੰਨ ਚਾਰ 1500 ਵਾਟ ਵਾਪਸ ਮਿਲ ਗਿਆ ਤਾ ਮੈਨੂੰ,
ਹੂੰ। 962।
1500 ਵਾਟ ਦੇ ਦਿੱਤਾ ਵਾਪਸ।
1500।
ਇਹ ਪਹਿਲਾਂ ਜਦੋਂ ਆਪਾਂ ਲੈਂਦੇ ਨਾ, ਫਿਰ ਉਹ ਇੱਕ ਪਰਚੀ ਸਪੈਸ਼ਲ ਬਣਾ ਕੇ ਦਿੰਦੇ ਆ। ਕੋਈ ਚੀਜ਼ ਲੱਤੇ ਆ ਮਹਿੰਗੀ, ਜਦੋਂ ਆਈਫੋਨ ਲੈ ਲਿਆ, ਠੀਕ ਹੈ ਭਾਜੀ, ਫਿਰ ਇੱਕ ਪਰਚੀ ਨਾ ਅਲੱਗ ਬਣ ਲਓ, ਉਹਦੇ ਨਾਲ ਮਿਲਦਾ ਵੈਟ ਰਿਫੰਡ। ਹੁਣ ਅਸੀਂ ਨਾ ਚੀਜ਼ਾਂ ਲੱਤੀਆਂ, ਉਹ ਦਿਖਾਉਂਦੇ ਸਾਨੂੰ। ਇੱਕ ਪ੍ਰੋਪਲਿਸ ਲੱਤੀ ਹੈ, ਇੱਕ ਮੈਗਾ 3 ਫਿਸ਼ ਆਇਲ। ਬਹੁਤ ਬੰਦਾ ਘੈਂਟ ਦਾ, ਬਹੁਤ ਵਧੀਆ ਗਾਈਡ ਕੀਤਾ ਉਹਨੇ। ਬਾਕੀ ਸਾਡੇ ਬੰਦੇ ਆ ਬੈਠੇ ਆ। ਆਹ ਸਾਹਮਣੇ ਜਿਹਦੇ ਅਸੀਂ ਜਾਣਾ ਜਹਾਜ਼ ਵਿੱਚ, ਛੋਟਾ ਜਹਾਜ਼ ਹੈ, ਸਿੰਗਾਪੁਰ ਤੇ ਵੱਡਾ ਹੋਊਗਾ ਜਹਾਜ਼, ਲੱਗਦਾ ਤਾਂ ਪੁਰਾਣਾ ਜੀ। ਗੁਰਦੇਵ ਭਾਜੀ ਗਿਣਤੀ ਮਾਰ ਕੇ ਦੱਸ, ਮਾਰੋ ਜੀ ਗਿਣਤੀ।
ਬਹੁਤ ਗਿੱਲਾ ਹੋ ਲਿਆ।
ਹਾਂ
ਤਿੰਨ ਵਾਰ ਤਾਂ ਬਾਹਰੇ ਹੋ ਗਿਆ।
ਹਾਂ, ਤਿੰਨ ਵਾਰ ਬਾਹਰ,
ਦੋ ਪੰਜ ਵਾਰੀ ਹੋ ਗਿਆ।
ਪੰਜ ਵਾਰੀ ਪਾਸਪੋਰਟ ਚੈੱਕ ਹੋ ਲਿਆ,
ਆ ਛੇਵੀਂ ਵਾਰ ਫੇਰ ਹੋਣਾ।
ਛੇ ਵਾਰ ਹੁਣ ਫੇਰ ਵੜਨ ਲੱਗਾ ਤਾਂ ਹੁਣ
ਇਹੋ ਜਿਹਾ ਪਤਾ ਨਹੀਂ ਕਿਹੜਾ ਸੱਪ ਕੱਢਣਾ ਨੇ ਪਾਸਪੋਰਟ ਦਾ।
ਉਹ ਆ ਗਿਆ ਬੈਗ ਆਪਣੇ। ਹੁਣ ਥੋੜ੍ਹਾ ਠੀਕ ਲੱਗਦਾ ਮੈਨੂੰ। ਇਸ ਵਾਰ ਤਾਂ ਵਿਚਾਰੇ ਦਾ ਟੂਰੇ ਖਰਾਬ ਰਿਹਾ ਨਿੰਮੇ ਦਾ, ਇਹਦੀ ਆਵਾਜ਼ ਆਉਂਦੀ ਹੈ। ਇਸ ਵਾਰ ਬਾਈ ਸੀਟ ਵਧੀਆ ਨਹੀਂ ਮਿਲੀ ਹੈਗੀ, ਲਾਸਟ ਵਿੱਚ ਮਿਲੀ, ਪਰ ਇੱਕ ਫਾਇਦਾ ਇੱਥੇ ਬੱਚੇ ਨੇੜੇ ਤੇ ਕਰੂ ਜਿਹੜੇ ਆਪਣੀ ਜਿਹੜੀ ਟੀਮ ਉਹਨਾਂ ਤੋਂ ਚਾਹ ਪਾਣੀ ਪੀਣੇ ਨੂੰ ਨੇੜੇ ਤੇ ਲੈ ਸਕਦੇ ਆ। ਨਿੰਮੇ ਬੋਰਡਿੰਗ ਪਾਸ, ਬੋਰਡਿੰਗ ਪਾਸ
ਮੈਨੂੰ ਹੁਣ ਕਿਆ ਪਤਾ ਭਾਸ਼ਾ ਤਾਂ ਇਹ
ਕਹਿੰਦਾ, ਕਿਆ ਕਹਿੰਦਾ ਤਾ?
ਕਾ ਵੀਰੇ ਦਾ ਬੋਰਡਿੰਗ ਪਾਸ ਕਹਿੰਦਾ ਹੈ।
ਇਹ ਤਾਂ ਇੱਕ ਭੂਤ ਨਹੀਂ ਪਲਾਈ ਦੱਸ ਨੇ ਫਲੈਸ਼ ਦੇਣਾ।
ਜਿਹੜਾ ਖਾਲਾ 30D 10 ਵੀ ਦੇ ਆ ਫੇਰ। Check your boarding pass, check your boarding ਮੈਂ ਲੈ ਲਾ ਫਿਰ।
ਇਹ ਨਿੰਮਾ ਵੀ ਨਾ ਬਸ।
ਯਾਰ ਇਹ ਤਾਂ ਪੰਜ ਚਾਰ ਗੱਲਾਂ ਇਹਨੂੰ ਸਿਖਾਓ ਨਾ ਆਪਾਂ।
ਉਹ ਚੱਲ ਕੋਈ ਨਹੀਂ ਹੁਣ ਜੇ ਜਿਹਨੇ ਸਿਖਾ
ਉਹ ਫਿਰ ਕਿਆ ਹੋ ਗਿਆ ਨੇ ਇੰਨਾ ਦਾ ਕਹਿ ਤਾ ਨਾ ਕੀ।
ਲੈ ਹੁਣ ਇੱਥੇ ਮੇਰੀ ਗੱਲ ਸੁਣ, ਓਏ ਓਏ ਓਏ, ਇਹ ਜੇ ਤਾਂ ਐਂਟਰੀ ਲੈਣੀ ਹੈ ਨੱਠ ਭੱਜ ਕਰਨੀ ਪੈਣੀ ਫਿਰ।
ਨਾ ਕੀ ਵੀ ਨਹੀਂ ਕਾ ਹੈ। ਚੱਲ ਦੇਖਦੇ ਨੀ।
ਹਾਂ, ਜਾਂਦੇ ਹੋਏ ਬੋਰਡਿੰਗ ਪਾਸ ਉਹਨੂੰ ਟਾਈਮ ਲੱਗਦਾ, ਫਿਰ ਭਰ ਲੈਣਾ ਫਟਾਫਟ। ਮੈਂ ਦੱਸਾਂ ਕਾਹਤੇ ਚੈੱਕ ਕਰਦੇ ਪਾਸਪੋਰਟ, ਪਤਾ ਕਿਉਂ?
ਕਿਉਂ?
ਕਈ ਵਾਰ ਜਿੱਥੇ ਆਪਾਂ ਬੈਠੇ ਹੁੰਦੇ ਆ, ਜੇ ਉੱਥੇ ਭੁੱਲ ਜਾ ਬੰਦਾ ਪਾਸਪੋਰਟ ਤਾਂ ਦੇ ਦੇ ਬਾਰ ਬਾਰ ਹੀ ਖੋਲਿਆ ਕਈ ਬੰਦਿਆਂ ਨੇ।
ਹੂੰ
ਤੂੰ ਆ ਜਹਾਜ਼ 'ਚ ਬੈਠ ਗਿਆ, ਪਾਸਪੋਰਟ ਤੇਰੇ ਕੋਲ ਹੋਇਆ ਨਹੀਂ।
ਹੂੰ
ਮੈਂ ਪੁੱਛ ਲਿਆ, ਮੈਂ ਗਲ ਪੈ ਗਿਆ, ਮੈਂ ਕਿੰਨੀ ਕੁ ਵਾਰ ਪਾਸਪੋਰਟ ਦੇਖਣਾ ਜੀ?
ਹੂੰ
ਸਰ ਸਾਡੀ ਡਿਊਟੀ ਹੈ ਵੀ ਕੋਈ ਕਈ ਵਾਰ ਕਹਿੰਦਾ ਪੈਸੇਂਜਰ ਜਿੱਥੇ ਚਾਹ ਪੀਂਦੇ ਜਾਂ ਕੁਰਸੀ 'ਤੇ ਬੈਠੇ ਉੱਥੇ ਭੁੱਲ ਜਾਂਦਾ ਪਾਸਪੋਰਟ।
ਹੂੰ, ਹੋ ਜਾਂਦਾ ਕਈ ਵਾਰ ਹੰਗਾਮਿਆਂ 'ਚ, ਜਿੱਦਾਂ ਪਿਛਲੀ ਵਾਰ ਉਹ ਬੰਦਾ ਰੋ ਗਿਆ ਭੁੱਲ ਗਿਆ
ਹਾਂ,
ਗੰਨੇ ਇੱਕ ਮਿੰਟ, ਉਹ ਫੋਨ ਪਿਆ ਚੱਕ।
ਤਾਂ। Thank you.
Okay.
Phone ਗੇਰ ਲਿਆ ਤਾਂ।
ਸਾਡੀ ਭਾਜੀ ਵੀ ਆ।
ਲਓ ਜੀ, ਪੁੱਜ ਗਏ ਸਿੰਗਾਪੁਰ। ਇਹ ਓ ਵਾਹਿਗੁਰੂ ਸਤਨਾਮ। ਦੂਜੀ ਵਾਰ ਸਿੰਗਾਪੁਰ ਆਇਆ ਤੂੰ? ਦੋ ਵਾਰੀ ਸਿੰਗਾਪੁਰ ਆ ਲਿਆ।
ਹੁਣ ਪੈ ਰਿਹਾ।
2 ਵਜੇ।
2 ਵਜੇ।
ਨਹੀਂ ਪੈਂਦਾ ਤਾਂ ਹੁਣ।
ਹਾਂ, 4 ਵਜੇ।
ਦੋ ਵਾਰੀ ਗਿਆ ਉਹਨੇ।
ਉਹ 2 ਵਜੇ ਦਾ ਗਿਆ, ਕੰਨਾਂ ਦੇ ਸੁਣਦਾ ਕੁਛ ਨਹੀਂ, ਦਿਮਾਗ ਨੂੰ ਪਿੱਛੇ ਪਿਆ ਹੋਇਆ।
ਕੰਨ ਬੋਲੇ ਬੋਲੇ ਜਿਹੇ ਹੋ ਗਏ ਯਾਰ ਇਸ ਵਾਰ ਦਾ। ਪ੍ਰੈਸ਼ਰ ਸਹੀ ਨਹੀਂ ਕੀਤਾ ਜਾ ਬਾਈ।
ਉਹ ਕਰ ਰਹਾ ਰਹਾ ਉਹ
ਹੁਣ ਅਗਲਾ ਜਹਾਜ਼ ਪੰਜਾਬੀਆਂ ਨਾਲ ਭਰਿਆ ਹੋਊਗਾ, ਦੇਖੀ ਬਈ। ਸਿੰਗਾਪੁਰ ਦੇ ਵਿੱਚ ਹੁਣ ਦੇਖਦੇ ਹਾਂ ਜਗਦੀਪ ਨੂੰ। ਚੱਲ ਜਾਣਾ ਫਿਰ ਆ ਸਮਾਨ ਤਾਂ ਫੜਾ ਦੇ ਫਿਰ ਭਾਈ ਮੈਨੂੰ। ਦੋ ਗੈਸਟ ਫ੍ਰੀ ਦੇ ਨਾਲ ਆ ਜਾਓ ਵੀ, ਦੋ ਬੋਰਡਿੰਗ ਪਾਸ ਦੋ। ਇਹਦੇ ਵਿੱਚ ਆਪਣਾ ਐਂਟਰੀ ਮਿਲੀ ਇੱਧਰ ਪਿੱਛੇ ਟੋਲ ਪਲਾਜ਼ਾ ਸੁਣਾ ਉਹ ਪਿੱਛੇ ਆ। ਇਹ ਕੰਪਨੀ ਦਾ ਕਾਰਡ ਹੈ। ਇਹ ਕੰਪਨੀ ਪਰ ਤਾਂ ਮੈਨੂੰ ਜਿਹੜਾ ਇੱਥੇ ਏਅਰਪੋਰਟ ਪਰ ਫ੍ਰੀ ਚ ਰੋਟੀ ਮਿਲੀ ਹੈ ਇੱਥੇ। ਆਹ ਹੈ ਲਾਡੀ ਭਾਈ, ਇਹ ਤੁਹਾਡਾ ਵੀ ਬਣਾਉਂਦੇ ਆ ਇੱਕ ਇੱਕ।
ਹਾਂ, ਤੇਰਾ ਵੀ।
ਮੇਰਾ ਵੀ ਦੇ ਤੇ ਮੈਨੂੰ ਵੀ ਦੇ ਦਿਓ ਭਾਜੀ ਬੋਰਡਿੰਗ ਪਾਸ। ਇੱਥੇ ਆਪਾਂ ਨੂੰ ਫ੍ਰੀ ਚ ਮਿਲਿਆ ਭਾਈ ਸਾਰਾ ਕੁਝ। ਆ ਜਾਓ।
ਵੀਰ ਵੀ ਚੱਲੂ ਵੀਰ।
ਤੋਂ ਪਹਿਲਾਂ ਪੀਂਦੇ ਆ ਕੌਫੀ। ਖਾਣਾ ਖੁਣਾ ਬੈਠੇ ਤੁਹਾਨੂੰ 2 ਘੰਟੇ ਬਾਅਦ ਮੈਂ ਜੂਸ ਵਗੈਰਾ ਤੇ ਮੈਂ ਤੁਹਾਨੂੰ ਬਾਕੀ ਚੀਜ਼ਾਂ ਦਿਖਾਉਂਦਾ। ਸਾਡੇ ਹੁਣ ਇੱਥੇ ਕੌਫੀ ਬਣ ਰਹੀ ਪਹਿਲਾਂ ਤਾਂ। ਬਰਾਊਨ ਸ਼ੂਗਰ ਚੱਕੋ ਭਾਜੀ। ਹਾਂ ਵੀ ਝੋਟ
ਕਰਨੀ ਆ ਉਹ ਪਹਿਲਾਂ।
ਬੈਠਾ ਫਿਰ, ਬਹਿ ਜਾ ਬਹਿ ਜਾ ਭਾਜੀ। ਸਰਦਾਰ ਜਿਹਾ ਮਿਲਿਆ, ਬਿਜ਼ਨਸ ਕਲਾਸ ਚ ਆਇਆ ਹੋਇਆ।
ਆਇਆ ਵੀ ਹੋਊਗਾ।
ਇੱਥੇ ਜਾਂ ਤਾਂ ਇਹ ਕਾਰਡ ਵਾਲਿਆਂ ਨੂੰ ਐਂਟਰੀ ਮਿਲਦੀ ਹੈ ਜਾਂ ਬੰਦੇ ਉਹਨਾਂ ਨੂੰ ਮਿਲਦੀ ਜਿਹਨਾਂ ਕੋਲ ਬਿਜ਼ਨਸ ਕਲਾਸ ਟਿਕਟ ਹੈ। ਮੈਂ ਦਿਖਾਤਾ ਕਾਰਡ ਉਹ ਕਿਹੜਾ ਤਾਂ ਦਿਖਾ ਦਵਾਂ ਇੱਕ ਵਾਰੀ, ਦਿਖਾਤਾ ਮੇਰੇ ਖਿਆਲ 'ਚ। ਆਹ ਸਾਰਾ ਸਮਾਨ ਪਿਆ ਇੱਥੇ, ਆਹ ਨੂਡਲ ਪਿਆ, ਚਿਕਨ ਪਿਆ, ਵੈਜ ਵਿੱਚ ਤਾਂ ਆਹੀ ਇਕੱਲਾ ਇੱਥੇ। ਬਾਕੀ ਇੱਧਰ ਆਹ ਪਿਆ ਇਹਨਾਂ ਦਾ।
ਰੱਜ ਕੇ ਉਹਨਾਂ ਦੇ ਬ੍ਰੈਡ ਬਰੂਡ ਖਾਦੇ, ਫਿਰ ਕਿ ਉਹਨਾਂ ਦਾ ਠੰਡਾ ਚੱਕਿਆ। ਇਹ ਚੱਕਿਆ ਨਿੰਮੇ ਵਾਸਤੇ, ਨਿੰਮੇ ਆੜੀ ਵਾਸਤੇ।
ਪਰਮੇਸ਼ਰ ਵਾਸਤੇ।
ਇਹ ਤਾਂ ਪਰਮੇਸ਼ਰ ਵਾਸਤੇ।
ਯਾ।
ਵਾਹ, ਕਿੰਨੇ ਅਸੀਂ ਆਪਣੇ ਆੜੀ ਦਾ ਖਿਆਲ ਰੱਖਦੇ ਆ ਤੇ ਸਾਨੂੰ ਪਤਾ।
ਇੱਕੋ ਬਾਈ ਨੂੰ ਦੇ ਉਹ ਸੀਗਾ।
ਜਿੱਧਰ ਨੂੰ ਵੀ ਦੇਖ ਰਿਹਾ ਐਂ ਲੱਗ ਰਿਹਾ ਪੰਜਾਬ ਵਾਲਾ ਮਾਹੌਲ ਬਣਿਆ ਹੋਇਆ ਪੂਰਾ ਐਨ। ਜੁਣੀ ਮਿਲੇ ਨੇ ਮਨੀਲੇ ਤੋਂ, ਇਹ ਬਾਈ ਇਨਵਾਈਟ ਕੀਤਾ ਉਹਨਾਂ, ਕਹਿੰਦਾ ਮਨੀਲੇ ਆਓ ਹੁਣ ਦੁਬਾਰੇ ਫੇਰ।
ਹਾਂਜੀ ਹਾਂਜੀ ਭਾਜੀ, welcome.
ਹਾਂ,
ਫਿਲਪਾਈਨ ਆਓ, ਸੰਜਾਗੋ ਸਿਟੀ।
ਜ਼ਰੂਰ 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 ਜ਼ਰੂਰ। ਇਹ ਕਿੱਧਰ ਕਿੱਧਰ ਪੈ ਜਾਂਦੀ?
ਤੇ ਆਪਣਾ ਉਹਦੇ
ਨਾਰਥ ਸਾਈਡ ਕਿਹੜੀ ਸਾਈਡ ਪੈ ਜਾਂਦੀ ਮਨੀਲੇ ਦੇ?
ਹਾਂਜੀ, ਇਹ ਮਨੀਲੇ ਤੇ ਈਸਾਬੇਲਾ ਇਹਨੂੰ ਕਹਿ ਦਿੰਦੇ ਆ।
ਮਨੀਲੇ ਦੇ ਕਿਹੜੀ ਸਾਈਡ ਪੈ ਜਾਂਦੀ ਹੈ? ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਈਸਾਬੇਲਾ ਸਿਟੀ। ਹਾਂਜੀ,
ਚਲੋ ਸ਼ੁਕਰੀਆ ਵੀਰੇ ਬਹੁਤ ਬਹੁਤ।
ਮੈਂ ਕਿਹਾ ਜੀ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ, ਮੈਂ ਉੱਥੋਂ ਪਛਾਣ ਲਿਆ।
ਲਾਈਨਾਂ ਲੱਗ ਗਈਆਂ ਸਾਰੀਆਂ ਇੱਧਰ। ਚੱਲੇ ਵੀ ਫਿਰ ਸਿੰਗਾਪੁਰ ਏਅਰਪੋਰਟ। ਆਹ ਜਹਾਜ਼ ਲੱਗਿਆ ਸਾਨੂੰ, ਅਸੀਂ ਜਾਣਾ ਫਿਰ। ਲੱਗ ਗਿਆ ਲਾਈਨਾਂ ਇੱਧਰ, ਜਾ ਰਹੇ ਹਾਂ ਹੁਣ ਮਿੱਠੇ ਜਹਾਜ਼ ਦੇ ਅੰਦਰ। ਅੰਦਰ ਬੜੀ ਜਹਾਜ਼ ਦੇ ਵਿੱਚ ਹੁਣ ਤਾਂ ਵੱਡਾ ਜਹਾਜ਼ ਆ ਇਹ ਛੋਟੇ ਨਾਲੋਂ। ਬਾਗ ਹੋ ਗਿਆ। ਉਹ ਦੇਖਿਆ ਭਾਜੀ ਮੈਨੂੰ ਹੁਣ ਉਹਨੂੰ ਪਰਲੇ ਪਾਸੇ ਇੱਧਰ ਬੈਠਣਾ ਤੁਹਾਡੇ ਨਾਲ, ਉੱਧਰ ਪਰਲੇ ਪਾਸੇ ਆ ਜਾਣਾ। ਆ ਗਿਆ ਆ ਗਿਆ, ਮਿਲ ਗਈ। ਜਹਾਜ਼ ਤਾਂ ਜਿਹਦੇ ਨਾਲ ਬੈਲਟਾਂ ਲਵਾ ਦਿੰਦੇ ਆ। ਉਹ ਕਹਿਣ ਲੱਗ ਗਏ ਬੈਠੋ ਬੈਠੋ ਬੈਠੋ, ਬਾਥਰੂਮ ਨਹੀਂ ਜਾਣਾ, ਇੱਧਰ ਨਹੀਂ ਜਾਣਾ ਹੈਗਾ। ਅਸੀਂ ਹੁਣ ਬਹੁਤ ਕਰੀਬ ਪਹੁੰਚ ਕੇ ਦਿਖਾਈ ਬੜਾ ਕਿੱਥੇ ਕੁ ਪਹੁੰਚੇ, ਮੈਪ 'ਚ ਦਿਖਾਈ ਨਹੀਂ ਬੜਾ ਮੈਪ। ਇੱਕ ਦਾ ਸਕੈਨ ਕੋਡ ਆ ਇੱਥੇ ਆ, ਸਕੈਨ ਕਰੋ ਪੂਰੀ ਇਨਫੋਰਮੇਸ਼ਨ ਆ ਜਾਂਦੀ ਹੈ।
ਉਹ ਬੈਲਜੀਅਮ ਵਾਲਾ ਇੱਕ ਪੂਰਾ ਟੱਟੀ ਹੋਇਆ ਵਾ।
ਬੈਲਜੀਅਮ ਵਾਲਾ
ਹਾਂ, ਕਿੱਥੇ ਵਾਲਾ ਪੈਨੀ
ਹਾਂ ਬੈਲ
ਮਿਲਿਆ ਤਾਂ ਜੂੜੇ ਜਿਹੇ ਵਾਲਾ।
ਜਿਹੜਾ ਆਪਾਂ ਨੂੰ ਮਿਲਿਆ ਚਿੱਟੇ ਜਿਹੇ ਕੱਪੜੇ ਵਾਲਾ, ਹੁਣ ਮਿਲ ਲੈਂਦੇ ਆ।
ਹਾਂ, ਲੈ ਮਿਲਣਾ ਤਾਂ।
ਆਹ ਇੱਥੇ ਆ ਗਏ ਆਪਾਂ। ਇਹ ਨੇਪਾਲ ਦੇ ਉੱਪਰ ਜਦੋਂ ਹੋ ਕੇ ਜਾਊਗਾ ਇਹ। ਇੱਥੇ ਸਾਰੀ ਗਤੀ ਆ ਰਹੀ ਵੀ ਕਿੰਨੇ ਕਿਲੋਮੀਟਰ ਕਿਆ ਇਹ, ਕਿੱਥੇ ਜਾਊਗਾ ਕਿੱਥੇ ਆਊਗਾ। 900 ਕਿਲੋਮੀਟਰ ਰਹਿ ਗਿਆ ਹੁਣ, 995
95, 995 ਰਹਿ ਗਿਆ ਭਾਜੀ।
ਘੰਟਾ ਕੁ ਲਾਊਗਾ ਇੱਥੇ ਦੇ ਬਸ।
ਆ ਗਿਆ ਧਰਤੀ ਪਰ।
ਪਿੱਛੇ ਨੂੰ ਵੀ ਲੱਗ ਗਿਆ।
ਪਿੱਛੇ ਨੂੰ, ਪਿੱਛੇ ਨੂੰ ਤਾਂ ਲੈ ਭਾਈ ਪੁੱਜ ਗਏ ਇੱਥੇ। ਸਭ ਨੂੰ ਕਾਹਲੀ ਹੁੰਦੀ ਆ, ਕੋਈ ਨਾ, ਆਰਾਮ ਨਾਲ ਆਰਾਮ ਨਾਲ। ਪੁੱਜ ਗਏ ਜੀ ਇੰਟਰਨੈਸ਼ਨਲ ਏਅਰਪੋਰਟ, ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਨਹੀਂ ਮੈਂ ਹੁਣ ਠੀਕ ਆ ਥੋੜਾ ਕੁਛ?
ਹੈਂ?
ਹੁਣ ਠੀਕ ਹੋਇਆ?
ਨਹੀਂ ਬਾਈ, ਹਲੇ ਕਿੱਥੇ।
ਹਾਂ, ਹੁਣ ਇੰਡੀਆ ਆ ਕੇ ਤਾਂ ਹੋ ਜਾ ਠੀਕ ਆ।
ਉਹ ਤਾਂ ਹੁਣ ਗਿਆ ਤਾਂ
ਏਅਰ ਇੰਡੀਆ ਦੇ ਜਹਾਜ਼ ਪਿੱਛੇ ਨਾ ਜਿਹੜੀ ਪਿੱਛੇ ਨੂੰ ਆ ਦੇ ਚੱਲ ਪਰ ਹਰਿਮੰਦਰ ਸਾਹਿਬ ਦੀ ਫੋਟੋ ਬਣਾਈ ਬਹੁਤ ਸੋਹਣੀ, ਉਹਨਾਂ ਲਿਖਿਆ ਅਰਾਈਵਲ। ਆਓ ਪਰਮੇਸ਼ਰ ਜੀ, welcome back India.
ਬਿਲਕੁਲ ਜੀ ਬਿਲਕੁਲ, ਆ ਕੇ ਆਪਣੇ ਪੁਰਾਣੇ
ਪੁਰਾਣੇ ਰੰਗ ਚ ਆ ਜਾਓ। ਨਿਰਮਲ ਸਿੰਘ ਆਜੋ ਆਜੋ, ਨਿਰਮਲ ਸਿੰਘ ਹਾਜ਼ਰ ਹੋ, ਨਿੰਮਾ ਜੀ ਹਾਜ਼ਰ ਹੋ।
ਨੀਮਾ ਜੀ, ਜ਼ਿੰਦਗੀਆਂ।
ਤੈਨੂੰ ਪਤਾ ਵੀ ਟੈਚੀ ਤੇਰੀ ਜਮਾ ਹੈ?
ਹਾਂ
ਤੈਨੂੰ ਪਤਾ ਵੀ ਟੈਚੀ ਲੈਣੀ ਹੁੰਦੀ ਹੈ? ਤੂੰ ਅੱਜ ਕਰਦਾ ਫਿਰ ਜਾਂਦਾ ਹੈ ਨਿੰਮੇ ਯਾਰ, ਤੈਨੂੰ ਪਤਾ ਨਹੀਂ ਮੈਂ ਟੈਚੀ।
ਯਾਰ, ਉਹ ਯਾਰ ਦਿਮਾਗ ਮੇਰਾ ਭੈਣ ਚੋ ਸੈੱਟ ਆ ਯਾਰ, ਮੇਰਾ ਤਾਂ ਬੁਰਾ ਹਾਲ ਹੋਇਆ ਵਾ। ਤੁਹਾਨੂੰ ਖੇਲਾਂ ਸਮਝਦੀਆਂ, ਮਖੌਲ ਕਰਦੇ ਸਾਰੇ। ਉਹ ਲਾਡੀ ਬਾਈ ਮਖੌਲ ਹੱਸੀ ਹੋ ਜਾਂਦਾ ਵੀ ਦੱਸ ਜਦ ਇਹਨਾਂ ਦਾ ਦੁਖੂਗਾ ਨਾ ਪਤਾ ਲੱਗੂਗਾ ਵੀ।
ਫਿਰ ਪਤਾ ਲੱਗੂ, ਫਿਰ ਪਤਾ ਲੱਗੂਗਾ,
ਹਾਂ, ਸਾਰੀ ਦਿਹਾੜੀ ਮਖੌਲ ਕਰ, 3 ਦਿਨ ਹੋ ਗਏ ਰੋਟੀ ਨਹੀਂ ਮੈਂ ਖਾਧੀ,
ਫਿਰ ਸ਼ਕਲ ਦੱਸਦੀ ਹੈ।
ਅੰਦਰ ਗਰਮੀ ਪੈਦਾ ਹੋ ਗਈ।
ਹੈਂ, ਚੱਲ ਦਵਾਉਂਦਾ ਦਵਾਈ ਤੈਨੂੰ ਹੁਣ।
ਹਾਂ, ਇਹ ਮਖੌਲ ਸਮਝਦੇ ਆ ਜਦ ਇਹਨਾਂ ਦੇ ਦੁਖੂ।
ਤੂੰ ਕੁਝ ਖਾਇਆ ਗਲਤ ਗਲਤ ਗੁਲਤ ਤਾਂ ਨਹੀਂ ਖਾਇਆ ਉੱਥੇ?
ਗਲਤ ਨਹੀਂ ਯਾਰ, ਇਹਦੇ ਗੈਸ ਜੀ ਚੜ ਜਾਂਦੀ ਹੈ 3-4 ਦਿਨ ਫਿਰ ਸੈੱਟ।
ਮੈਂ ਤਾਂ ਕੁਝ ਵੀ ਨਹੀਂ ਖਾਧਾ, ਬਾਈ ਨੂੰ ਪੁੱਛ ਲੈ। ਇਹਨੇ ਦਾਰੂ ਪੀ ਲਈ, ਬੀਅਰ ਪੀ ਲਈ, ਉਹਨਾਂ ਉਹ ਕਰਤੀ, ਗਰਮੀ ਕਰਤੀ, ਪਿਸ਼ਾਬ ਵੇਲਾ।
ਹੁਣ ਅਸੀਂ ਟੈਕਸੀ ਦੀ ਵੇਟ ਕਰ ਰਹੇ ਹਾਂ, ਸਾਰੇ ਬੰਦੇ ਬੈਠੇ ਇੱਧਰ ਤੇ ਟੈਕਸੀ ਵਾਲੇ ਨੂੰ ਅੰਦਰ ਦੇ ਵਿੱਚ ਫੋਨ ਨਹੀਂ ਕਿ ਮੇਰੇ ਫੋਨ ਦਾ ਰੀਚਾਰਜ ਖਤਮ ਹੋਇਆ ਹੋਇਆ ਤਾਂ ਇੰਨੇ ਦਿਨਾਂ ਪਾਏ ਨਹੀਂ। ਅੱਜ ਬਾਹਰ ਆ ਕੇ ਫੋਨ ਕਰਿਆ, ਹੁਣ ਟੈਕਸੀ ਸਟੈਂਡ ਤੋਂ ਚੱਲਿਆ, ਕਹਿੰਦਾ ਅੱਧਾ ਘੰਟਾ ਖੜੋ, ਅੱਧੇ ਘੰਟੇ ਤੱਕ ਆਉਂਦਾ ਕਹਿੰਦਾ। ਅਸੀਂ ਟੈਕਸੀ ਕਰੀ ਹੋਈ ਤੀ ਤੇ CM ਸਾਹਿਬ ਆ ਰਹੇ ਨੇ, ਉਹਦੇ ਕਰਕੇ ਸਾਰਾ ਹੀ ਜਾਮ ਕਰਤਾ ਇਲਾਕਾ। ਟੈਕਸੀ ਵਾਲਾ ਕਹਿੰਦਾ ਅਸੀਂ ਰਸਤੇ 'ਚ ਫਸਿਆ ਹੋਇਆ ਮੈਂ। ਲੱਗਦਾ ਹੁਣ ਜਦ ਤੱਕ CM ਸਾਹਿਬ ਨਹੀਂ ਆਉਂਦੇ ਜਦ ਤੱਕ ਅਸੀਂ ਨਹੀਂ ਜਾਂਦੇ। ਸਾਰੇ ਬੰਦੇ ਵੇਟ ਕਰ ਰਹੇ, ਕਿਸੇ ਜਿਹੜੇ ਵਿੱਚ ਵਿੱਚ ਆ ਵੀ ਗਏ ਟੈਕਸੀ ਕੋਈ ਦੇਖ ਕੇ ਜਿਹੜੇ ਚੈਕਿੰਗ ਕਰਕੇ ਭੇਜ ਰਹੇ ਆ। ਉਹ ਉਧਰ ਪੂਰਾ ਏਰੀਆ ਭਰਿਆ ਪਿਆ, ਉਹ ਦਿਖਾ ਨਹੀਂ ਸਕਦੇ ਕਿ ਪ੍ਰੋਟੋਕਾਲ ਹੁੰਦੇ ਨੇ ਸਭ ਭਾਈ ਆਪਣੇ ਸਾਰੇ ਇੱਥੇ। ਸਾਰਾ ਹੀ ਪੁਲਿਸ ਪੁਲਿਸ ਖੜੀ ਸਿਰੇ ਤੋਂ ਲੈ ਕੇ ਸਿਰੇ ਤੱਕ। ਅੱਜ ਤਾਂ ਫਿਰ ਭਗਵੰਤ ਮਾਨ ਨੇ ਤੰਗ ਕਰਿਆ ਫਿਰ ਜੀ।
ਬਸ ਦੋ ਹੀ ਆ ਬਾਈ ਇੱਧਰੋਂ, ਦੋ ਹੀ, ਤਿੰਨ ਹੈ, ਤਿੰਨ ਬਾਈ ਵੀ ਹੈਗਾ ਉਹ ਨਾ। ਜਾਣਾ ਤਾਂ ਜਾਣਾ ਬਾਈ, ਠੀਕ ਹੈ ਜੀ।
ਹਾਂ, ਤੁਹਾਡੇ ਨਾਲ ਹੀ ਆਣਾ। ਇਹ ਕਾ ਪੈ ਗਿਆ
ਇੱਕ ਆ ਬੈਠ, ਇੱਕ ਆ ਬੈਠ।
ਤਾਂ ਉਹ ਬਾਈ ਜੀ
ਲੈ ਮੇਰਾ ਵੀਰ, ਰੱਖੋ ਮੇਰਾ ਵੀਰ, ਫਿਰ ਤੁਹਾਡੀ ਬਣਾ ਦੇਣੀ ਅੱਜ ਵੀਡੀਓ, ਤੁਸੀਂ ਵੀ ਆ ਕੇ ਵੀਡੀਓ ਚ ਅੱਜ। ਠੀਕ ਵਿੱਚ ਬੈਠੇ ਐਂ ਲੱਗਦਾ ਜਿੱਦਾਂ ਅਸਲੀ ਰੱਖੇ ਹੁੰਦੇ ਬਾਈ ਨੇ। ਚਲੋ ਭਾਈ, ਇੱਕ ਬੰਦਾ ਨਾ ਇੱਥੇ ਬਾਈ CM ਆ ਰਿਹਾ ਭਗਵੰਤ ਮਾਨ, ਐਸੇ ਗੰਦੀਆਂ ਗਾਲਾਂ ਕੱਢਣ ਲੱਗ ਕਹਿੰਦਾ ਤੰਗ ਕਰਿਆ ਹੈ ਸਾਰਾ ਤੰਗ, ਰਸਤਾ ਹੀ ਬੰਦ ਕਰਿਆ ਪਿਆ ਯਾਰ।
ਉਹਦੇ ਕਰਕੇ ਭਾਈ ਰਸਤਾ ਹੀ ਬੰਦ ਕਰਤੇ ਸੀ।
ਉਹ ਸਾਰਾ ਹੀ ਪੂਰਾ ਭਰਿਆ ਹੀ ਪਿਆ ਸਿਰੇ ਤੱਕ।
ਮੈਂ ਪਹਿਲਾਂ ਤੈਨੂੰ ਦਵਾਈ ਦਵਾਵਾਂ। ਡਾਕਟਰ ਇੱਥੇ ਆ ਜੋਸ਼ੀ ਰਾਜ ਦੇਵਨ ਸਿੰਘ ਡਨ ਚਲਾ ਲੈ ਇੱਥੇ ਕਿ ਮੈਡੀਕਲ ਤੋਂ ਲੈ ਲਈ ਸਿੱਧੀ ਹੈ, ਡਾਕਟਰ ਤੋਂ ਲੈਣੀ ਆ?
ਡਾਕਟਰ ਤੇ ਟੀਕਾ ਲਵਾ ਲੈਂਦੇ ਜੇ ਟੀਕਾ।
ਚੱਲ ਠੀਕ ਹੈ, ਦੇ ਦੇ, ਚਲ ਆ ਜਾ ਫਿਰ। ਦੇਖਦੇ ਡਾਕਟਰ ਹੈਗਾ। 103 ਬੁਖਾਰ ਆ, ਬਿਮਾਰ ਹੋਆ ਨਿਵੇਂ
ਕਹੀ ਗਏ ਮਖੌਲ ਸਮਝੀ ਗਏ ਬਾਈ।
ਮਖੌਲ ਸਮਝੀ ਕੇ।
ਹੈਂ।
ਉਹ ਚੱਲ ਹੁਣ ਤੇਰਾ ਵੀ ਢਿੱਲਾ ਮਿੱਸਾ ਹੋ ਜਾਣਾ ਬੰਦਾ, ਕੋਈ ਗੱਲ ਨਹੀਂ। ਦੇਤੀ ਦਵਾਈ, ਹੁਣ ਲੈ ਲੈ ਦਵਾਈ ਆਰਾਮ ਨਾਲ। ਓਕੇ ਪਰਮੇਸ਼ਰ ਜੀ, ਸ਼ੁਕਰੀਆ ਤੇਰਾ ਬਹੁਤ ਬਹੁਤ ਬਾਈ।
ਬਾਏ ਜੀ, ਬਾਏ। Okay brother, okay.
ਨਿੰਮੇ ਸਹੀ ਆ ਹੁਣ?
ਹਾਂ ਹਾਂ,
ਆ ਜਾ ਨਿੰਮੇ। ਓਏ ਬੁਖਾਰ ਉਤਰ ਗਿਆ ਹੁਣ।
ਹਾਂ, ਆਲਾ ਫੜ।
ਅੱਛਾ ਲਿਫਾਫੇ ਦੇ ਦੇ ਲਿਆ, ਆ ਜਾ। ਮੈਂ ਕਰਦਾ ਇਹ ਕੋਲ ਖੜ ਜੀ, ਪਰ ਸਮਾਨ ਦੇਖ ਲਈ ਬਈ, ਤੂੰ ਰਹਿ ਤਾਂ ਨਹੀਂ ਗਿਆ ਹੋਊ।
ਗਲਤ।
ਹਾਂ ਬੈਲਟ ਦੇ ਦੇ, ਹਾਂ ਰਾਗੜ ਲੈ ਲਾ। ਠੀਕ ਹੈ ਬਾਈ, ਠੀਕ ਹੈ ਨਿੰਮੇ।